ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਦੀ ਵੀਡੀਓ 'ਚ ਮੈਂ ਤੁਹਾਡੇ ਨਾਲ ਚਾਰ ਸਾਹਿਬਜ਼ਾਦਿਆਂ ਤੇ ਕਵਿਤਾ ਸ਼ੇਅਰ ਕਰੂੰਗੀ ਪੰਜਾਬੀ ਵਿੱਚ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। char sahibjade ਕਵਿਤਾ। ਲੱਖਾਂ ਨਾਲ ਮੁਕਾਬਲੇ ਕਰ ਗਏ ਸੀ ਦਸ਼ਮੇਸ਼ ਪਿਤਾ ਦੇ ਦੁਲਾਰੇ, ਕਲਗੀਧਰ ਦੀਆਂ ਅੱਖਾਂ ਸਾਹਮਣੇ ਸ਼ਹੀਦ ਹੋਏ ਉਹਨਾਂ ਦੀਆਂ ਅੱਖਾਂ ਦੇ ਤਾਰੇ। ਸੂਬੇ ਦੀ ਕਚਹਿਰੀ ਵਿੱਚ ਸਨ ਭਾਵੇਂ ਸਾਹਿਬਜ਼ਾਦੇ ਛੋਟੇ, ਪਰ ਹਿੰਮਤ ਨਾ ਹਾਰੇ। ਚਮਕੌਰ ਦਾ ਮੈਦਾਨ ਦੱਸੇ ਸੂਰਮਿਆਂ ਦੀ ਦਾਸਤਾਂ, ਕੰਧ ਸਰਹੰਦ ਦੀ ਬਿਆਨ ਕਰੇ, ਨੀਹਾਂ ਵਿੱਚ ਖੜ੍ਹੇ ਲਾਲਾਂ ਦੇ ਜੈਕਾਰੇ। ਇੰਜ ਧਰਮ ਨੂੰ ਬਚਾਉਣ ਖਾਤਰ ਕੁਰਬਾਨ ਹੋਏ ਗੁਰੂ ਦੇ ਪੁੱਤਰ ਪਿਆਰੇ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਕੌਮ ਤੋਂ ਵਾਰ ਦਿੱਤੇ ਆਪਣੇ ਲਾਲ ਚਾਰੇ। ਤਾਂ ਇਹ ਸੀਗੀ ਕਵਿਤਾ ਚਾਰ ਸਾਹਿਬਜ਼ਾਦਿਆਂ ਤੇ ਪੰਜਾਬੀ ਵਿੱਚ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ।